ਮੇਰੇ ਪੁੱਤ ਡੋਲੂ ਨੇ ਟਾਫੀ ਖਾ ਲਈ ਆ ਨਾ?
ਹਾਂਜੀ।
ਸਵਾਦ ਸੀ ਨਾ?
ਹਾਂਜੀ।
ਕਹਿ ਡੈਡੀ, ਇੱਕ ਵਾਰ ਕਹਿ ਦੇ ਡੈਡੀ।
ਨਹੀਂ।
ਨਹੀਂ ਕਹਿਣਾ? ਕਹਿ ਡੈਡੀ।
ਡੈਡੀ, ਡੈਡੀ।
ਐਦਾਂ ਹੀ ਪਹਿਲੋਂ ਕਹਿ ਦਿੰਦਾ, ਮੇਰੀ ਰੂਹ ਨੂੰ ਠੰਡ ਪੈ ਜਾਂਦੀ। ਨਾਲੇ ਅਗਲੀ ਵਾਰ ਡੈਡੀ ਜੀ ਕਹੀਂ।
ਉਹ ਖੜਾ ਮੇਰਾ ਡੈਡੀ, ਤੈਨੂੰ ਦੱਸਦਾ ਪਤਾ ਫੇਰ।
ਖੜੋ ਛੜਿਆ, ਮੈਂ ਬਣਾਉਣਾ ਤੈਨੂੰ ਡੈਡੀ।
ਲੜੀ ਜਾਂਦੇ ਆ। ਓਏ ਆ ਬੱਚਿਆਂ ਨੂੰ ਸੰਭਾਲ, ਨਾਲੇ ਹਲੇ ਤੱਕ ਤਾਂ ਤੂੰ ਚਾਹ ਨਹੀਂ ਬਣੀ। ਉਦੋਂ ਤਾਂ ਤੂੰ ਅਜੇ ਪੇਕਿਆਂ ਦੇ ਜਾ ਕੇ ਆਈ ਆ। ਤੋੜਦਾ ਮੈਂ ਤੇਰੀ ਲੱਤ, ਖੜ ਜਾ।
ਆਹ ਛੜਿਆ, ਕੁੱਟ ਸੱਟੀ ਫਿਰ ਜਨਾਨੀ।
ਓ ਜਾ ਓ ਜਾ ਕੇ ਕੋਈ ਗੇੜਾ ਗੂੜਾ ਲਾ, ਤੂੰ ਨਾ ਮੈਥੋਂ ਕੁੱਟਿਆ ਜਾਈਂ।
ਬਈ ਬਾਹਲਾ ਚੰਗਾ ਬੰਦਾ ਹੁੰਦਾ ਸੀ, ਕਦੀ ਕਿਸੇ ਦੀ ਧੀ ਭੈਣ ਵੱਲ ਅੱਖ ਨਹੀਂ ਚੱਕੀ ਇਹ ਬੰਦੇ ਨੇ।
ਕਿਉਂ ਭਕਾਈ ਮਾਰੀ ਜਾਂਦਾ ਵਾ? ਸਿਰੇ ਦਾ ਲੁੱਚਾ ਬੰਦਾ ਸੀ ਇਹ। ਮੇਰੇ ਬਾਬੇ ਨਾਲ ਮਿਲ ਕੇ 20 ਜਾਣੀਆਂ ਤੋਂ ਛਿੱਤਰ ਖਾਏ ਆ। ਮੇਲੇ ਤੇ ਗਿਆ, ਉੱਥੇ ਚਪੇੜਾਂ ਲੱਖ ਖਾਈਆਂ ਇਹਨੇ। ਮੈਂ ਤਾਂ ਕਹਿੰਦਾ ਇਹਦੇ ਮਰੇ ਹੋਏ ਦੇ ਵਿੱਚ ਛਿੱਤਰ ਮਾਰੋ, ਦੇਖ ਕਿਵੇਂ ਸ਼ਰੀਫ ਬਣ ਕੇ ਪਿਆ।
ਉਹ 29 ਅਖਬਾਰ ਤੇ ਲਿਖਿਆ ਕਟਰੀਨਾ ਦਾ ਵੀ ਵਿਆਹ ਹੋ ਗਿਆ ਆ।
ਆਹੋ।
ਮੇਰਾ ਵਿਆਹ ਕਦੋਂ ਹੋਊ? ਵਿਆਹ ਦੀ ਉਮਰ ਤੇ ਮੇਰੀ ਵੀ ਹੋ ਗਈ ਆ।
ਸ਼ਰਮ ਤੇ ਨਹੀਂ ਆਉਂਦੀ ਕਹਿੰਦੇ ਨੂੰ? ਤੇਰੇ ਨਾਲ ਦੇ ਮਰ ਕੇ ਦੁਬਾਰਾ ਜੰਮ ਗਏ ਆ।
ਜਾ ਓਏ ਇੱਥੋਂ ਚਲਿਆ ਜਾ, ਐਵੇਂ ਬਕਵਾਸ ਕਰਦਾ ਆ।
ਓ ਪੰਤੇ, ਮੈਨੂੰ ਯਾਰ ਤੇਰੇ ਤੇ ਬਹੁਤ ਤਰਸ ਆਉਂਦਾ ਆ। ਤੂੰ ਆ ਜਨਾਨੀਆਂ ਵਾਲੇ ਕੰਮ ਕਰਦਾ ਕਰਦਾ ਕਿਤੇ ਜਨਾਨੀ ਨਾ ਬਣ ਜੀਂ।
ਨਾ ਚਾਚਾ, ਜੇ ਇੰਨਾ ਹੀ ਤਰਸ ਆਉਂਦਾ ਤੇ ਤੂੰ ਨਾਲ ਆ ਕੇ ਕਰਾ ਦੇ ਹਾਂ ਕੰਮ। ਇੱਥੇ ਖੜੀ ਤਾਂ ਕੱਪੜਾ ਮਾਰਦਾ ਰਹਿਣਾ, ਤੂੰ ਕਿਹੜਾ ਕੋਈ ਗੇੜਾ ਲਾਉਣਾ ਹੁੰਦਾ।
ਉਹ ਬੱਗਾ ਕਿੱਥੇ ਆ? ਉਹਨੂੰ ਲਾ ਤਾ ਨਾਲ।
ਓ ਚਾਚਾ, ਬੱਗੇ ਦੀ ਇੱਜ਼ਤ ਕਰਿਆ ਕਰ। ਤੈਨੂੰ ਪਤਾ ਪਿੰਡ 'ਚ ਸਭ ਤੋਂ ਪੜ੍ਹਿਆ ਲਿਖਿਆ ਮੁੰਡਾ ਆ ਉਹ, ਉਹਦਾ ਰੁਤਬਾ ਪਤਾ ਤੈਨੂੰ ਕੀ ਆ?
ਨਿੱਕੀ, ਸੌਰੀ ਯਾਰ, ਮੈਂ ਮਾਫੀ ਮੰਗਣ ਤਾਂ ਡਿਆ ਵਾਂ।
ਨਾਲੇ ਚਾਚਾ, ਤੈਨੂੰ ਪਤਾ ਹੀ ਆ, ਕਿਸੇ ਤੋਂ ਊਂ ਨਹੀਂ ਕਹਾਉਂਦਾ ਆਪਣਾ ਬੱਗਾ।
ਮੇਰੀ ਲੱਤ ਛੱਡ ਦੇ, ਮੈਂ ਚਪੇੜ ਮਾਰ ਦੇਣੀ ਤੇਰੇ।
ਜਨਾਨੀਆਂ ਦੇ ਤੇ ਕੋਲੋਂ ਦੀ ਨਹੀਂ ਲੰਘਦਾ।
ਨਿੱਕੀ, ਮੰਨ ਜਾ ਤਾਂ, 2 ਘੰਟੇ ਹੋ ਗਏ ਮਿੰਨਤਾਂ ਪਾਉਂਦੇ ਨੂੰ।
ਇੱਕ ਸ਼ਰਤ ਤੇ ਮੰਨੂੰਗੀ।
ਕੀ?
ਜ਼ਾਰਾ ਤੇ ਨਾ ਸੇਲ ਲੱਗੀ ਆ।
ਫੇਰ?
ਮੈਨੂੰ ਵੀ ਕੁਛ ਲੈ ਦੇ।
ਫਾਹਾ ਲੈ ਲਾ।
ਕੀ?
ਤੇਰੀ ਹਰ ਗੱਲ ਸ਼ਾਪਿੰਗ ਤੇ ਆ ਕੇ ਕਿਉਂ ਮੁੱਕਦੀ ਆ? ਕਦੇ ਕੋਈ ਪਿਆਰ ਵਾਲੀ ਵੀ ਗੱਲ ਕਰਿਆ ਕਰ।
ਹੱਥ ਛੱਡ ਮੇਰਾ, ਤੈਨੂੰ ਕਿੰਨੀ ਵਾਰੀ ਕਿਹਾ ਸੀ ਵਿਆਹ ਤੋਂ ਬਾਅਦ। ਨਾਲੇ ਤੂੰ ਆਪਣੇ ਭਰਾ ਨਾਲ ਸਾਡੇ ਵਿਆਹ ਦੀ ਗੱਲ ਕਦੋਂ ਕਰਨੀ? ਮੇਰੇ ਬਾਪੂ ਨੇ ਨਾ ਤੋਰ ਦੇਣਾ ਮੈਨੂੰ ਕਿਸੇ ਹੋਰ ਨਾਲ। ਕਾਸ਼ ਮੇਰੀ ਮੰਮੀ ਹੁੰਦੀ।
ਕੀ ਹੋਇਆ ਸੀ ਤੇਰੀ ਮੰਮੀ ਨੂੰ?
ਹੋਣਾ ਕੀ ਸੀਗਾ, ਮੇਰੀ ਮੰਮੀ ਨੂੰ ਕੋਈ ਹੋਰ ਪਸੰਦ ਸੀ ਤੇ ਹੌਲੀ ਹੌਲੀ ਸਾਨੂੰ ਛੱਡ ਕੇ ਉਹਦੇ ਕੋਲ ਚਲੇ ਗਏ।
ਸਿੱਧਾ ਕਹਿ, ਭੱਜ ਗਈ ਸੀ।
ਤੇ ਆਹੋ, ਮੈਂ ਵੀ ਭੱਜ ਜਾਣਾ ਆ। ਤੂੰ ਆਪਣੇ ਭਰਾ ਵਾਂਗੂ ਨਾ ਰੋਟੀਆਂ ਬਣਾਉਣੀਆਂ ਸਿੱਖ ਲੈ। ਚੱਲੀ ਆ ਮੈਂ, ਬਾਏ।
ਓ ਨਿੱਕੀ, ਮੇਰੀ ਗੱਲ ਤਾਂ ਸੁਣ। ਓ ਅੱਜ ਪੱਕਾ ਗੱਲ ਕਰੂੰਗਾ ਆਪਣੇ ਭਾਈ ਨਾਲ।
ਉਹ ਨਾਲੇ ਚਾਚਾ, ਮੈਂ ਤੇ ਅੱਗੇ ਸੋਚੀ ਪਿਆ ਵਾਂ, ਆਪਣਾ ਬਿੱਲ ਕਿਉਂ ਇੰਨਾ ਜ਼ਿਆਦਾ ਆਈ ਜਾਂਦਾ? ਮੈਨੂੰ ਤੇ ਸ਼ੱਕ ਪੈਂਦਾ ਕਿਤੇ ਗਵਾਂਢੀ ਤਾਰ ਤੇ ਨਹੀਂ ਲਾਉਂਦੇ।
ਵੀਰੇ, ਇਦਾਂ ਤੈਨੂੰ ਆਟਾ ਗੁੰਨਦੇ ਨੂੰ ਦੇਖ ਕੇ ਨਾ ਮੈਨੂੰ ਰੋਣਾ ਆਉਣ ਦਿਆ ਵਾ।
ਅੱਛਾ, ਆ ਜਾ ਫਿਰ ਕਰਾ ਦੀ ਪੇੜੇ ਨਾਲ।
ਉਹ ਨਹੀਂ ਵੀਰੇ, ਮੇਰਾ ਮਤਲਬ ਦੇਖ ਤੇਰੀ ਕਿੰਨੀ ਸਰਦਾਰੀ ਆ, ਔਰ ਨਾ ਤੂੰ ਮੰਜੇ ਤੇ ਬੈਠਾ ਹੋਵੇਂ, ਤੇਰੇ ਲਈ ਕੋਈ ਰੋਟੀ ਬਣਾ ਕੇ ਲਿਆਵੇ।
ਓ ਯਾਰ, ਰੋਟੀ ਕੌਣ ਪਕਾਊਗਾ? ਚਾਹ ਤੇ ਤੁਹਾਡੇ ਚ ਕਿਸੇ ਨੂੰ ਬਣਾਉਣੀ ਨਹੀਂ ਆਉਂਦੀ।
ਵੀਰੇ, ਜਨਾਨੀ ਬਣਾਊਗੀ।
ਉਹ ਕੰਮ ਵਾਲੀਆਂ ਜਨਾਨੀਆਂ ਪਤਾ ਪੈਸੇ ਨੂੰ ਕਿੰਨਾ ਮੂੰਹ ਅੱਡਦੀਆਂ ਵਾ?
ਉਹ ਵੀਰੇ, ਪੈਸਿਆਂ ਵਾਲੀ ਜਨਾਨੀ ਥੋੜੀ, ਪੱਕੀ ਜਨਾਨੀ, ਜਿਹਨੂੰ ਮੈਂ ਪਿਆਰ ਕਰਦਾ ਤੇ ਜਿਹਨਾਂ ਮੈਂ ਵਿਆਹ ਕਰਾਉਣਾ ਵਾ।
ਉਹ ਕੀ ਕਿਹਾ ਈ? ਇਹੋ ਜੀ ਗੰਦੀ ਗੱਲ ਕਰਦਾ ਤੈਨੂੰ ਸ਼ਰਮ ਨਹੀਂ ਆਈ?
ਉਹ ਕਿਹਨੇ ਸਿਖਾਇਆ ਉਹ ਤੈਨੂੰ ਆ ਲਚਪਣਾ?
ਮੈਂ ਤਾਂ ਪਹਿਲੇ ਹੀ ਕਿਹਾ ਸੀ ਇਹ ਲੁੱਚਾ ਵਾ।
ਉਹ ਭੰਤੇ, ਹੁਣ ਤੋਂ ਸ਼ੁਰੂ ਹੋ ਜਾ, ਇਹਦੇ ਰਾਤ ਤੱਕ ਡਾਂਗਾ ਫਿਰੋ ਠਰਕੀ ਦੇ।
ਉਹ ਯਾਰ, ਤੁਹਾਡਾ ਦਿਮਾਗ ਹਿੱਲ ਗਿਆ ਵਾ ਸਾਰਿਆਂ ਦਾ। ਮੈਂ ਕੀ ਚੋਰੀ ਕਰ ਲਈ ਕੋਈ? ਵਿਆਹ ਦੀ ਗੱਲ ਕੀਤੀ ਆ, ਨਾਲੇ ਮੇਰੀ ਉਮਰ ਆ।
ਓ ਇਹਦੇ ਨਾਲੋਂ ਚੰਗਾ ਤੂੰ ਚੋਰੀ ਕਰ ਲੈਂਦਾ ਪਾਪੀਆ।
ਉਹ ਪਾਪ ਨੂੰ ਮੈਂ ਕੀ ਕਰਤਾ? ਭਰੂਣ ਹੱਤਿਆ ਕਰਤੀ ਕਿਸੇ ਦੀ?
ਉਹ ਤੂੰ ਕਿਤੇ ਆਪਣੀ ਹੱਤਿਆ ਨਾ ਕਰਾ ਲਈ ਸਾਡੇ ਕੋਲੋਂ।
ਉਹ ਨਾਲੇ ਤੇ ਨਾ ਕੁੜੀ ਫਸ ਕਿੱਦਾਂ ਗਈ?
ਉਹ ਬਾਬਾ, ਫਸਣ ਨੂੰ ਉਹ ਚੂਈ ਆ, ਕੁੜੀ ਆ, ਤੇ ਪਿਆਰ ਕਰਦੀ ਆ ਮੈਨੂੰ।
ਉਹ ਪਿਆਰ ਹੁੰਦਾ ਕਿਸੇ ਚੱਜ ਦੇ ਬੰਦੇ ਨਾਲ, ਤੇਰੇ ਨਾਲ ਤੇ ਫਸੀ ਹੋਣੀ ਆ।
ਉਹ ਮੈਂ ਚੱਜਦਾ ਨਹੀਂ, ਮੈਨੂੰ ਕੀ ਸੁੰਡੀ ਪਈ ਆ?
ਚਾਚਾ, ਮੈਂ ਤਾਂ ਕਹਿੰਦਾ ਇਹਦੇ ਕਰੰਟ ਲੱਗੇ, ਵੈਸੇ ਵੀ ਕਿਹੜਾ ਕਿਸੇ ਕੰਮ ਦਾ ਵਾ।
ਨਾਲੇ ਗੱਲ ਸੁਣ ਲਾ ਮੇਰੀ, ਤੇਰਾ ਵਿਆਹ ਨਹੀਂ ਹੋ ਸਕਦਾ, ਪਹਿਲਾਂ ਮੇਰਾ ਕਰੋ।
ਉਹ ਚੁੱਪ ਕਰ ਭਾਊ, ਬੁੱਢੇ ਬਾਰੇ ਘੋੜੀ ਚੜ੍ਹਨ ਨੂੰ ਫਿਰਦਾ।
ਉਹ ਪਰ ਕਿਉਂ ਨਹੀਂ ਹੋ ਸਕਦਾ ਯਾਰ?
ਜਦੋਂ ਇੱਕ ਵਾਰ ਕਹਿਤਾ ਨਹੀਂ ਹੋ ਸਕਦਾ, ਮਤਲਬ ਨਹੀਂ ਹੋ ਸਕਦਾ।
ਕਿਉਂ ਨਹੀਂ ਹੋ ਸਕਦਾ, ਮੈਨੂੰ ਦੱਸੋ।
ਉਹ ਜਾ ਚੱਲ ਜਾ ਇੱਥੋਂ, ਅੱਗੇ ਤਾਂ ਮੈਂ ਵਟਿਆ ਸੀ, ਹੁਣ ਬਕਾਟਾ ਮਾਰਨਾ ਤੇਰੀਆਂ ਨਾਸਾਂ ਤੇ। ਪਿਆਰ ਹੋਇਆ ਇਹਨੂੰ ਝੂਠ ਨੂੰ।
ਹੈਲੋ।
ਹਾਂ।
ਗੱਲ ਕੀਤੀ ਤੂੰ ਆਪਣੇ ਬਾਰੇ ਘਰੇ?
ਆਹੋ, ਹੁਣੇ ਖਾ ਕੇ ਅੜਿਆ ਛਾਤੀ 'ਚ ਲੱਤਾਂ।
ਲੱਤਾਂ? ਪਰ ਕਿਉਂ?
ਉਹ ਯਾਰ, ਸਾਡੇ ਘਰ ਦੇ ਫੈਸਲੇ ਇਦਾਂ ਹੀ ਹੁੰਦੇ ਆ।
ਚੱਲ ਤੂੰ ਉਹ ਛੱਡ, ਤੂੰ ਇਹ ਦੱਸ, ਘਰ ਦੇ ਮੰਨ ਗਏ?
ਹਾਂ, ਮੰਨ ਗਏ ਆ, ਬਸ ਤਰੀਕ ਰੱਖਣੀ ਆ ਵਿਆਹ ਦੀ। ਤੂੰ ਦੱਸੀ ਕਦੋਂ ਵਿਹਲਾ ਤੇਰਾ ਬੁੜਾ?
ਮੈਂ ਦੱਸਦੀ ਆ, ਚੱਲ ਫਿਰ ਬਾਏ।
ਚੰਗਾ ਠੀਕ ਆ। ਜਿੰਦੇ।
ਉਹ ਮੇਰੀ ਗੱਲ ਮੰਨ, ਭੱਜ ਕੇ ਵਿਆਹ ਕਰਾ ਲਾ।
ਉਹ ਨਹੀਂ ਕਰਾ ਸਕਦਾ ਯਾਰ, ਮੇਰੇ ਗੂਠੇ 'ਚ ਪਾਕ ਭਰੀ ਆ।
ਉਹ ਮੇਰੇ ਕਹਿਣ ਦਾ ਮਤਲਬ ਆ ਕੋਰਟ ਮੈਰਿਜ ਕਰਾ ਲਾ।
ਚੱਲ ਆ ਜੀ ਫੇ ਮੇਰੇ ਭੋਗ ਤੇ ਜਲੇਬੀਆਂ ਖਾਣ।
ਕਿਉਂ, ਤੈਨੂੰ ਕੀ ਹੋਣ ਲੱਗਾ?
ਮੇਰੇ ਭਰਾਵਾਂ ਨੇ ਨਾ ਮੈਨੂੰ ਮਾਰ ਕੇ ਦੱਬ ਦੇਣਾ, ਤੈਨੂੰ ਨਹੀਂ ਪਤਾ ਮੇਰਾ ਚਾਚਾ ਤੇ ਭਰਾ ਕਿੰਨੇ ਕੋੜੇ ਆ।
ਉਹ ਮਾਮਾ, ਕੋੜਿਆਂ ਨੂੰ ਉਹ ਭੂੰਡ ਖਾਂਦੇ ਆ, ਮਰਦ ਬਣ, ਉਹਨਾਂ ਨਾਲ ਗੱਲ ਕਰ, ਗੋਲੀ ਨਹੀਂ ਮਾਰ ਦੇਣ ਲੱਗੇ ਤੇਰੇ।
ਮੁੰਡਿਓ, ਕੀ ਹੋਇਆ?
ਉਹ ਕੁਛ ਨਹੀਂ ਯਾਰ ਬਾਬਾ, ਜਿਹੜੀ ਕੁੜੀ ਨੂੰ ਮੈਂ ਪਿਆਰ ਕਰਦਾ ਸੀ ਉਹਦੇ ਘਰ ਦੇ ਇਹਦਾ ਵਿਆਹ ਕਿਤੇ ਹੋਰ ਕਰ ਦੇਣ ਲੱਗੇ ਆ।
ਬਾਬਾ, ਕਦੇ ਕਦੇ ਤਾਂ ਮੇਰਾ ਦਿਲ ਕਰਦਾ ਨਾ ਉਹਨੂੰ ਕੱਢ ਕੇ ਲੈ ਜਾਵਾਂ, ਪਰ ਫੇਰ ਮੈਨੂੰ ਆਪਣੇ ਭਰਾਵਾਂ ਤੋਂ ਡਰ ਲੱਗਦਾ।
ਉਹ ਬਾਬਾ, ਇੰਨੀ ਤੇ ਸਾਹਿਬਾਂ ਨਹੀਂ ਡਰੀ ਹੋਣੀ ਆਪਣੇ ਭਰਾਵਾਂ ਤੋਂ ਜਿੰਨਾ ਇਹ ਡਰਦਾ ਯਾਰ।
ਤੂੰ ਸੋਚਦੇ ਨੇ ਰਹਿਣਾ ਤਾਂ ਵਿਆਹ ਕੇ ਉਹਨੂੰ ਕਿਸੇ ਹੋਰ ਨੇ ਲੈ ਜਾਣਾ। ਦਲੇਰੀਆਂ ਤਾਂ ਪੁੱਤ ਸਾਡੇ ਸਮੇਂ 'ਚ ਹੁੰਦੀਆਂ ਸੀ। ਜਿੰਨਾ ਮੈਂ ਵਿਆਹ ਕਰਾਉਣਾ ਸੀ ਉਹਦਾ ਵੀ ਕਿਤੇ ਹੋਰ ਹੋਣ ਲੱਗਾ ਸੀ।
ਅੱਛਾ।
ਤਾਂ ਫੇਰਿਆਂ ਤੋਂ ਪਹਿਲਾਂ ਹੀ ਜਾ ਕੇ ਬਾਂਹ ਫੜ ਲਈ ਸੀ।
ਤੇ ਫੇਰ ਬਾਬਾ?
ਫੇਰ ਕੀ, ਅਗਲਿਆਂ ਨੇ ਬਾਂਹ ਹੀ ਵੱਢ ਸੱਟੀ।
ਤੇਰੀ ਬਾਬਾ ਫੇਰ ਟੱਟੂ ਦੀ ਦਲੇਰੀ ਸੀ, ਦਲੇਰੀ ਤਾਂ ਅਗਲਿਆਂ ਦੀ ਸੀ।
ਸ਼ੁਕਰ ਕਰ ਤੂੰ ਧੌਣ ਨੂੰ ਨਹੀਂ ਹੱਥ ਪਾ ਲਿਆ, ਤੇਰੀ ਧੌਣ ਲਾ ਦੇਣੀ ਉਹਨਾਂ ਨੇ।
ਚੱਲੋ ਚੱਲੀਏ। ਹੁਣ ਮੈਨੂੰ ਵੀ ਦੱਸ ਮੈਂ ਕੀ ਕਰਾਂ।
ਉਹ ਇੱਧਰ ਆ, ਉਹ ਪੂਰੀ ਗੱਲ ਤਾਂ ਸੁਣ ਲਾ।
ਉਹ ਕੰਮ ਕਰੂ ਏ?
ਯਾਰ ਪੱਕਾ।
ਚੱਲ ਠੀਕ ਆ ਵੇ।
ਉਹ ਚਾਹ ਬਣੀ ਕਿ ਨਹੀਂ ਹੱਲੇ?
ਹਾਂ ਬਾਬਾ, ਮਿਲ ਗਈ ਚਾਹ।
ਸੁਣ ਸੁਣਾ ਮਿਲੀ ਆ।
ਚੰਗਾ ਹੁੰਦਾ ਨਾ ਵਿਆਹ ਕਰਾ ਲੈਣਾ, ਇੰਨਾ ਔਖਾ ਤਾਂ ਨਹੀਂ ਹੁੰਦਾ ਨਾ।
ਹੁਣ ਤਾਂ ਕਾਕਾ ਅਗਲੇ ਜਨਮ 'ਚ ਹੀ ਵਿਆਹ ਕਰਾਵਾਂਗੇ।
ਉਹ ਅਗਲੇ ਜਨਮ ਚ ਬਾਬਾ ਕਿਹੜਾ ਵਿਚੋਲਾ ਬੌਕ ਕਰੀ ਬੈਠਾ ਤੂੰ, ਇਸ ਜਨਮ ਦੀ ਗੱਲ ਕਰ।
ਇਸ ਜਨਮ 'ਚ ਮੇਰੇ ਤੋਂ ਬਚਿਆ ਕੀ ਆ?
ਉਹ ਤੈਨੂੰ ਕੀ ਹੋਇਆ ਬਾਬਾ, ਚੰਗਾ ਭਲਾ ਤੂੰ ਹੈਗਾ ਵਾ। ਤੂੰ ਅੱਜ ਵੀ ਨਾ ਕੁੜਤਾ ਚਾਦਰਾ ਲਾ ਕੇ ਕਿਤੇ ਬਾਜ਼ਾਰ ਵਿੱਚ ਦੀ ਲੰਘ ਜਵੇ, ਬੁੜੀਆਂ ਨੇ ਇੱਕ ਦੂਜੀ ਵਿੱਚ ਫਸ ਫਸ ਡਿੱਗਣਾ ਵਾ। ਨਾਲੇ ਯਾਦ ਕਰ ਜਦੋਂ ਆਪਾਂ ਮੇਲੇ ਤੇ ਗਏ ਸੀ, ਰੋਲਦੂ ਦੀ ਬੁੜੀ ਨੇ ਮੇਰੇ ਤੋਂ ਦੋ ਵਾਰ ਪੁੱਛਿਆ ਸੀ, ਕਹਿੰਦੀ ਆਪਣੇ ਬਾਬੇ ਨਾਲ ਮੇਰੀ ਘਾਟੀ ਪਵਾ ਦੇ।
ਹੁਣ ਜਾ ਕੇ ਪੁੱਛ ਲੈ ਰੋਲਡੂ ਦੀ ਬੁੜੀ ਨੂੰ।
ਉਹ ਹੁਣ ਸਿਵਿਆਂ 'ਚ ਪੁੱਛ ਲਾਂ ਜਾ ਕੇ, 2 ਹਫ਼ਤੇ ਪਹਿਲਾਂ ਤਾਂ ਉਹਦਾ ਭੋਗ ਪੈ ਗਿਆ।
ਫੇਰ ਹੁਣ ਮੈਨੂੰ ਕਿਉਂ ਦੱਸਣ ਡਿਆ ਆ?
ਉਹ ਬਾਬਾ ਰੋਲਦੂ ਦੀ ਬੁੜੀ ਮਰੀ ਆ, ਬਾਕੀ ਤਾਂ ਜੱਗ ਤੇ ਜੀਂਦੀਆਂ ਹੀ ਆ। ਸੋਚ ਤੈਨੂੰ ਵੀ ਟਾਈਮ ਨਾਲ ਚਾਹ ਰੋਟੀ ਮਿਲਿਆ ਕਰੂ, ਕੋਈ ਤੇਰੇ ਮਗਰ ਵੀ ਜੀ ਜੀ ਕਰਕੇ ਫਿਰੂਗੀ, ਉਹ ਤੇਰੇ ਪੀਲੇ ਜਿਹੇ ਦੰਦਾਂ ਵੱਲ ਦੇਖ ਕੇ ਕੋਈ ਖੁਸ਼ ਹੋਇਆ ਕਰੂਗੀ ਬਾਬਾ।
ਤੂੰ ਕਾਕੇ ਸੋਚ ਕੇ ਤੇ ਮੈਨੂੰ ਸਵਾਦ ਜਿਹਾ ਆਉਣ ਡਿਆ ਆ।
ਲੈ ਬਾਬਾ ਤੂੰ ਸਵਾਦ ਲੈ, ਬਾਕੀ ਮੇਰੇ ਤੇ ਛੱਡ ਦੇ, ਤੈਨੂੰ ਮੈਂ ਜੀਂਦੇ ਜੀ ਸਵਰਗ ਦਿਖਾਉਣਾ ਵਾ।
ਬਟਨ ਲਾਉਣਾ ਕਿਹੜਾ ਸੌਖਾ ਪਿਆ।
ਵਾਜਿਆ ਕੀ ਕਰੀ ਜਾਨਾ?
ਚਰਖਾ ਕੱਤਦਾ ਵੀਰੇ, ਦੀਦਾ ਨਹੀਂ ਝੱਗੇ ਨੂੰ ਬਟਨ ਲਾਉਣ ਲੱਗਿਆ ਆ।
ਲੱਗ ਗਿਆ?
ਲੈ ਜੇ ਲੱਗਿਆ ਹੁੰਦਾ ਸੂਈ ਧਾਗਾ ਮੇਰੇ ਹੱਥ 'ਚ ਹੋਣਾ ਸੀ।
ਤੈਨੂੰ ਪਤਾ ਇਹ ਕੰਮ ਕਿਹਦਾ ਹੁੰਦਾ ਵਾ?
ਹਾਂ, ਵੱਡੇ ਬਾਈ ਦਾ, ਪਰ ਉਹ ਤਾਂ ਘਰੇ ਹੈ ਨਹੀਂ। ਵੀਰੇ ਤੂੰ ਲਾ ਦੇ।
ਉਹ ਭਰਾਵਾ ਆ ਬਟਨ ਲਾਉਣੇ, ਝਾੜੂ ਪੋਚਾ ਕਰਨਾ, ਰੋਟੀ ਬਣਾਉਣਾ, ਇਹ ਸਾਰੇ ਕੰਮ ਜਨਾਨੀ ਦੇ ਹੁੰਦੇ ਆ।
ਹਾਂ, ਮਤਲਬ ਵੱਡਾ ਬਾਈ ਜਨਾਨੀ ਆ, ਕਿਉਂਕਿ ਘਰ ਦੇ ਸਾਰੇ ਕੰਮ ਤਾਂ ਉਹੀ ਕਰਦਾ ਵਾ।
ਓਏ ਉਹ ਤਾਂ ਵਿਚਾਰਾ ਮਜਬੂਰੀ ਨੂੰ ਕਰਨ ਦਿਆਂ ਵਾ, ਸੋਚ ਜੇ ਆਪਣੇ ਘਰੇ ਵੀ ਜਨਾਨੀ ਆਵੇ।
ਮਤਲਬ ਕਾਲੋ ਮਾਸੀ ਨਹੀਂ ਆਉਣਾ ਵਾ?
ਉਹ ਕਾਲੋ ਮਾਸੀ ਨੀ ਝੁੱਡੂਆ। ਚੱਲ ਇਹ ਛੱਡ, ਤੇਰਾ ਵਿਆਹ ਕਰਾਉਣ ਨੂੰ ਨਹੀਂ ਦਿਲ ਕਰਦਾ? ਐ ਸਾਲਾ ਬੋਲ।
ਵੀਰੇ ਗੰਦੀਆਂ ਗੱਲਾਂ ਨਾ ਕਰ।
ਗੰਦੀਆਂ ਗੱਲਾਂ ਨਹੀਂ, ਦੇਖ ਤੂੰ ਸਾਰਾ ਦਿਨ ਕੱਲਾ ਖੇਡਦਾ ਰਹਿਣਾ ਵਾ, ਉਹ ਆਊਗੀ ਤੇਰੇ ਨਾਲ ਖੇਡੂਗੀ, ਤੈਨੂੰ ਪਿਆਰ ਕਰੂਗੀ, ਤੈਨੂੰ ਰੋਟੀ ਖਵਾਊਗੀ।
ਵੀਰੇ ਸਾਡਾ ਕਮਰਾ ਵੀ ਅਲੱਗ ਹੋਊਗਾ।
ਐ ਸਾਲਾ ਉੱਤੋਂ ਹੀ ਵਾਜਾ ਵਾ, ਅੰਦਰੋਂ ਤਾਂ ਪੂਰਾ ਹਰਾਮੀ ਆ। ਹਾਂ ਕਮਰਾ ਵੀ ਅੱਡ ਹੋਊਗਾ। ਪਹਿਲਾਂ ਤੂੰ ਇਹ ਦੱਸ, ਤੂੰ ਵਿਆਹ ਕਰਾਉਣ ਨੂੰ ਤਿਆਰ ਆ?
ਵੀਰੇ ਚੱਲ ਚੱਲੀਏ ਵੋਟੀ ਲੈਣ।
ਇਹ ਤਾਂ ਸਾਲਾ ਮੇਰੇ ਤੋਂ ਵੀ ਕਾਲਾ ਵਾ। ਤੂੰ ਬਹਿ ਜਾ, ਕੋਈ ਨਹੀਂ ਚੱਲਦੇ ਆ। ਹੁਣ ਚਾਚੇ ਨੂੰ ਮਨਾਉਣਾ ਰਹਿ ਗਿਆ ਵਾ।
ਹੋ ਛੜਿਆਂ ਤੋਂ ਅੱਗ ਨਾ ਬਲੇ, ਉਹ ਰੰਨਾਂ ਵਾਲਿਆਂ ਦੇ ਪੱਕਣੇ ਪਰੌਂਠੇ।
ਪਰੌਂਠੇ ਪਕਾਉਣ ਵਾਲੀ ਚਾਚਾ ਲੈ ਆਈਏ।
ਉਹ ਮੈਂ ਤੇਰੇ ਰੰਬਾ ਮਾਰਨਾ ਕੱਸ ਕੇ।
ਉਹ ਚਾਚਾ ਤੂੰ ਤਾਂ ਗੁੱਸਾ ਹੀ ਕਰ ਗਿਆ, ਮੈਂ ਤੈਨੂੰ ਦੱਸਣਾ ਸੀ ਤੇਰਾ ਯਾਰ ਨਹੀਂ ਉਹ ਅਮਰੀਕਾ ਵਾਲਾ ਬਿੱਲੂ?
ਕੀ ਹੋਇਆ ਉਹਨੂੰ?
ਉਹ ਹੋਇਆ ਤਾਂ ਕੁਝ ਨਹੀਂ, ਕਹਿੰਦੇ ਉਹਨੇ ਤੀਜਾ ਵਿਆਹ ਕਰਾ ਲਿਆ।
ਉਹ ਸੱਚੀ ਸਹੁੰ ਖਾ।
ਲੈ ਵਿਆਹ ਕਰਾਉਣਾ ਕਿੱਡੀ ਕੁ ਵੱਡੀ ਗੱਲ ਆ, ਤੇਰੇ ਕਰਾ ਦਈਏ 2-3। ਚਾਚਾ ਤੇਰਾ ਨਹੀਂ ਦਿਲ ਕਰਦਾ ਵਿਆਹ ਕਰਾਉਣ ਨੂੰ?
ਭਤੀਜ ਦਿਲ ਤਾਂ ਬਹੁਤ ਕਰਦਾ, ਪਰ ਉਮਰ ਲੰਘ ਗਈ ਵਿਆਹ ਵਾਲੀ।
ਉਹ ਚਾਚਾ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਨਾਲੇ ਕੱਲ੍ਹ ਨੂੰ ਤੂੰ ਕੀ ਜਵਾਬ ਦਊਂਗਾ ਧਰਮਰਾਜ ਨੂੰ ਵੀ ਤੂੰ ਕਦੇ ਦਾਰੂ ਪੀ ਕੇ ਜਨਾਨੀ ਓ ਨਹੀਂ ਕੁੱਟੀ।
ਬੱਗਿਆ ਲੱਭ ਫੇ ਕੋਈ ਰਿਸ਼ਤਾ, ਮੈਂ ਵਿਆਹ ਕਰਾਉਣ ਨੂੰ ਤਿਆਰ ਆ।
ਚਾਚਾ ਆ ਦੇ ਵੀਰੇ, ਅਸੀਂ ਬਹੁਤ ਜ਼ਰੂਰੀ ਗੱਲ ਕਰਨੀ ਆ। ਚਾਚਾ ਕਰ ਗੱਲ।
ਭਾਊ ਤੂੰ ਕਹਿ ਯਾਰ।
ਪੰਜ ਤੇ ਜਨਾਨੀ ਲਿਆਉਣ ਨੂੰ ਫਿਰਦੇ ਆ।
ਓ ਯਾਰ ਇਹਦਾ ਮੂੰਹ ਫਾੜੋ, ਇਹਨੇ ਮੋਰ ਭਰਾਉਣੇ ਆ। ਵੀਰੇ ਮੈਂ ਦੱਸਦਾ ਤੈਨੂੰ, ਅਸੀਂ ਨਾ ਫੈਸਲਾ ਕਰ ਲਿਆ ਵਾ, ਹੁਣ ਇਸ ਘਰ 'ਚ ਕੋਈ ਛੜਾ ਨਹੀਂ ਰਹੂਗਾ, ਅਸੀਂ ਸਾਰਿਆਂ ਨੇ ਵਿਆਹ ਕਰਾਉਣੇ ਆ।
ਅੱਛਾ, ਸਾਰਿਆਂ ਨੇ ਫੈਸਲਾ ਕਰ ਲਿਆ?
ਆਹੋ ਦੱਸ ਚਾਚਾ।
ਹਾਂ ਭਤੀਜ, ਆਪਣੇ ਸਾਰਿਆਂ ਦੇ ਵਿਆਹ ਹੋਣਗੇ ਹੁਣ।
ਉਹ ਚਾਚਾ ਤੈਨੂੰ ਤੇ ਯਾਦ ਹੀ ਹੋਣਾ ਸਾਡੀ ਹੋਣ ਵਾਲੀ ਚਾਚੀ ਨਾਲ ਕੀ ਹੋਇਆ ਸੀ। ਤੂੰ ਵੀ ਆ ਪਾਗਲ ਦੇ ਮਗਰ ਲੱਗ ਕੇ ਤੇ ਵਿਆਹ ਦੀ ਜਿੱਦ ਕਰਨ ਡਿਆ ਵਾਂ।
ਉਹ ਮੈਨੂੰ ਮਾਫ ਕਰੀ ਭਤੀਜ, ਮੈਂ ਉਹ ਕੰਜਰ ਦੇ ਮਗਰ ਲੱਗ ਗਿਆ। ਚਲੋ ਇੱਧਰ ਆਓ, ਇਸ ਘਰ 'ਚ ਹੁਣ ਨਹੀਂ ਕਿਸੇ ਦਾ ਵਿਆਹ ਹੋਊਗਾ।
ਜਿੱਦਾਂ ਮਰਜ਼ੀ ਕਰ ਲੋ, ਮੈਂ ਤਾਂ ਵਿਆਹ ਕਰਾ ਕੇ ਹੀ ਰਹਿਣਾ ਵਾ।
ਉਹ ਮੈਨੂੰ ਤੇ ਤੇਰੀ ਸਮਝ ਨਹੀਂ ਲੱਗਦੀ, ਉਹ ਤੂੰ ਐਸੀ ਕਿਹੜੀ ਸਿਲਾਜੀਤ ਖਾਧੀ ਆ?
ਉਹ ਗੰਦਿਆ, ਮੇਰਾ ਪਿਆਰ ਰੂਹਾਂ ਵਾਲਾ ਵਾ।
ਸੁਣ ਸੁਣਾ ਰੂਹਾਂ ਵਾਲਾ ਪਿਆਰ, ਮੈਨੂੰ ਪਤਾ ਤੈਨੂੰ ਕਾਹਦੀ ਅੱਗ ਲੱਗੀ ਆ।
100 ਗੱਲਾਂ ਦੀ ਇੱਕ ਗੱਲ ਆ, ਨਹੀਂ ਤਾਂ ਮੈਂ ਅੱਜ ਹੀ ਮਰ ਜਾਣਾ ਇੱਥੋਂ ਦਵਾਈ ਪੀ ਕੇ। ਨਹੀਂ ਤਾਂ ਮੈਨੂੰ ਦੱਸੋ ਇਸ ਘਰ 'ਚ ਕਾਹਤੋਂ ਨਹੀਂ ਕਿਸੇ ਦਾ ਵਿਆਹ ਹੋ ਸਕਦਾ?
ਚਾਚਾ ਦੱਸ ਫਿਰ ਇਹਨੂੰ।
ਲੈ ਫੇਰ ਸੁਣ, ਤੁਹਾਡੇ ਪਿਓ ਤੋਂ ਇੱਕ ਗਲਤੀ ਹੋਈ ਸੀ ਜਿਹਦਾ ਸਾਰਾ ਟੱਬਰ ਆਪਾਂ ਅੱਜ ਤੱਕ ਨਤੀਜਾ ਭੁਗਤਣ ਡਏ ਆ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ। ਬਾਬਿਆਂ ਨੂੰ ਦਾਲ ਆਟਾ ਮਾਇਆ ਦੀ ਸੇਵਾ ਪਾਓ ਭਗਤੋ।
ਉਹ ਬਾਬਾ ਤੂੰ ਅਜੇ ਵੀ ਜੀਂਦਾ?
ਉਹ ਨੰਦ, ਇਹ ਕੀ ਚਾੜਿਆ ਈ ਚੰਦ?
ਬਾਬਾ ਤੇਰੇ ਸਿਆਣਿਆਂ ਨੇ ਤੈਨੂੰ ਦੱਸਿਆ ਨਹੀਂ, ਸੱਪਾਂ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲੋ, ਸੱਪ ਕਿਸੇ ਦੇ ਮਿੱਤ ਨਹੀਂ ਹੁੰਦੇ।
ਮੈਂ ਤੈਨੂੰ ਸਰਾਫ ਦੇ ਦੂੰਗਾ।
ਉਹ ਲਿਆਓ ਬੰਤ ਗਲਾਸ, ਬਾਬਾ ਸ਼ਰਾਬ ਦੇਣ ਡਿਆ ਈ।
ਉਹ ਸ਼ਰਾਬ ਨਹੀਂ, ਮੈਂ ਤੈਨੂੰ ਸਰਾਫ ਦੇਣਾ ਵਾ। ਤੇਰੀਆਂ ਆਉਣ ਵਾਲੀਆਂ 7 ਪੁਸ਼ਤਾਂ ਦੇ ਵਿੱਚ ਕੋਈ ਵੀ ਵਿਆਹ ਨਹੀਂ ਜਾਏਗਾ। ਜੇ ਕੋਈ ਵਿਆਹ ਕਰਵਾ ਕੇ ਜਨਾਨੀ ਘਰ 'ਚ ਲਿਆਊਗਾ ਤੇ 2 ਦਿਨਾਂ 'ਚ ਹੀ ਫੁੜਕ ਜੇਗੀ।
ਓ ਜਾਓ ਬਾਬਾ, ਦਫਾ ਹੋ, ਤੇਰੇ ਵਰਗੇ ਕਈ ਦੇਖੇ, ਕਈ ਸ਼ਰਾਬ ਦਿੰਦੇ ਮਰ ਗਏ ਆ।
ਲੱਗ ਜੂ ਤੈਨੂੰ ਪਤਾ ਨਾਥਾਂ ਨਾਲ ਕਿੱਦਾਂ ਪੰਗਾ ਲਈਦਾ।
ਓ ਜਾ ਤੂੰ।
ਸ਼ਰਾਫ ਕਰਤੀ ਉਹੀ ਅਨਪੜ੍ਹਾਂ ਵਾਲੀ ਗੱਲ। ਵੀਰੇ ਤੂੰ ਤਾਂ 8ਵੀਂ ਫੇਲ ਆ, ਤੂੰ ਵੀ ਇਹ ਗੱਲਾਂ 'ਚ ਮੰਨਦਾ ਵਾ?
ਉਹ ਮੈਂ ਤੇ ਕਦੇ ਨਾ ਮੰਨਦਾ ਜੇ ਸ਼ਰਾਬ ਕਰਕੇ ਆਪਣੀ ਬੇਬੇ ਨਾਲ ਪੂਰੀ ਹੋਈ ਹੁੰਦੀ।
ਉਹ ਮੇਰਾ ਤਾਂ ਹੱਲੇ ਕੱਲਾ ਰੋਕਾ ਹੀ ਹੋਇਆ ਸੀ, 2 ਦਿਨ ਬਾਅਦ ਹੀ ਤੇਰੀ ਹੋਣ ਵਾਲੀ ਚਾਚੀ ਪੂਰੀ ਹੋ ਗਈ।
ਚੱਲ ਠੀਕ ਆ, ਪਰ ਸ਼ਰਾਫ ਦੀ ਗੱਲ ਆਪਣੇ ਡੈਡੀ ਨਾਲ ਸੀਗੀ। ਪਰ ਇਹ ਦੱਸੋ ਬਾਬੇ ਦਾ ਵਿਆਹ ਕਿਉਂ ਨਹੀਂ ਹੋਇਆ?
ਓਏ ਇਹ ਤਾਂ ਸਿਰੇ ਦਾ ਲੁੱਚਾ ਆ, ਕਿਹੜੀ ਜਨਾਨੀ ਆ ਪਿੰਡ 'ਚ ਜੇਤੋਂ ਇਹਨੇ ਜੁੱਤੀਆਂ ਨਹੀਂ ਖਾਧੀਆਂ?
ਤੇ ਫੇਰ ਇਹਨੇ ਇੱਜ਼ਤ ਮਾਣ ਰੱਖਣ ਦੇ ਮਾਰੇ ਨੇ ਸ਼ਰਾਬ ਦਾ ਬਹਾਨਾ ਬਣਾ ਲਿਆ। ਚਲੋ ਉੱਠੋ ਹੁਣ ਚੱਲੀਏ, ਮੈਂ ਜਾ ਕੇ ਰੋਟੀਆਂ ਵੀ ਪਕਾਉਣੀਆਂ, ਇਹ ਤੇ ਵਿਹਲਾ ਆ।
ਉਹ ਜਿਹੜੇ ਹਿਸਾਬ ਨਾਲ ਤੂੰ ਰੋਣ ਦਿਆ ਨਾ, ਤੈਨੂੰ ਕੁੜੀ ਹੋਣਾ ਚਾਹੀਦਾ ਸੀ।
ਸਾਲਾ ਸਾਰੀ ਦੁਨੀਆ ਨੂੰ ਪਤਾ ਵੀ ਮੁੰਡਿਆਂ ਨੂੰ ਕੁੜੀਆਂ ਨਾਲੋਂ ਵੱਧ ਦੁੱਖ ਹੁੰਦੇ ਆ, ਪਰ ਜੇ ਮੁੰਡਾ ਰੋ ਪਵੇ ਸਾਲੇ ਅੱਗੇ ਕਹਿਣਗੇ ਕੁੜੀ ਬਣ ਗਿਆ।
ਉਹ ਰੋਲਾ ਫੇ ਉੱਚੀ ਉੱਚੀ ਰੋਲਾ, ਕੀਰਨੇ ਪਾਲਾ, ਪੱਲੀ ਵਿਛਾਲਾ ਥੱਲੇ।
ਤੇ ਕੋਈ ਹੱਲ ਦੱਸਦਾ।
ਓ ਯਾਰ ਹੱਲ ਦੱਸਿਆ ਤਾਂ ਹੈਗਾ ਤੈਨੂੰ, ਸਿੱਧਾ ਵੱਜ ਆਪਣੇ ਭਰਾਵਾਂ ਦੀ ਇੱਕ ਚ ਜਾ ਕੇ।
ਵੱਜਿਆ ਸੀ, ਉਹਨਾਂ ਨੇ ਹਿੱਕ 'ਚ ਹੀ ਲੱਤਾਂ ਮਾਰੀਆਂ।
ਉਹ ਚੱਲ ਮੰਨ ਲੈਨੇ ਸ਼ਰਾਬ ਵਾਲੀ ਗੱਲ ਸੱਚ ਆ, ਇਹਦਾ ਕੋਈ ਤਾਂ ਹੱਲ ਹੋਊਗਾ, ਤੂੰ ਗੱਲ ਤਾਂ ਕਰਕੇ ਦੇਖ।
ਨਹੀਂ ਨਹੀਂ, ਆਟੋ ਪੱਕੀ ਨਹੀਂ ਲਾਉਣੀ, ਗੰਦੀ ਹੋ ਜਾਂਦੀ ਆ।
ਵੀਰੇ, ਉਹ ਚਾਚਾ ਤੂੰ ਇਹਨੂੰ ਹੀ ਸਾਫ਼ ਕਰਦਾ ਰਿਹਾ ਕਰ, ਤੂੰ ਦੇਖੀ ਰੰਗ ਲਾ ਲੈਣਾ ਸਾਫ਼ ਕਰ ਕਰ। ਉਹ ਵੀਰੇ ਮੇਰੀ ਗੱਲ ਸੁਣ।
ਓਏ ਹੁਣ ਕੀ ਬਿਮਾਰੀ ਆ, ਕੀ ਚਾਹੀਦਾ ਤੈਨੂੰ?
ਦੱਸਿਆ ਤਾਂ ਤੈਨੂੰ ਵਿਆਹ ਕਰਾਉਣਾ ਵਾ।
ਉਹ ਬਾਜੇ, ਓਏ ਅੰਦਰੋਂ ਡਾਂਗ ਲੈ ਕੇ ਆ, ਪਹਿਲਾਂ ਇਹਨੂੰ ਤਾਂ ਸ਼ਗਨ ਪਾਈਏ।
ਡਾਂਗ ਤਾਂ ਬਾਬਾ ਲੈ ਕੇ ਗਿਆ ਆ, ਜਨਾਨੀਆਂ ਜਿਹੜੇ ਨੇ।
ਉਹ ਪਹਿਲੀ ਗੱਲ ਤੇ ਚਾਚਾ ਮੈਂ ਆ ਸ਼ਰਾਬ ਸ਼ਰੂਬ ਨੂੰ ਮੰਨਦਾ ਨਹੀਂ। ਚੱਲ ਜੇ ਇਦਾਂ ਦਾ ਕੋਈ ਹੈਗਾ ਵੀ ਆ, ਇਹਦਾ ਕੋਈ ਤਾਂ ਹੱਲ ਹੋਊਗਾ ਹੀ।
ਓਏ ਹੱਲ ਤੇ ਬਾਬੇ ਨੂੰ ਪਤਾ ਹੋਊ।
ਤੇ ਬਾਬਾ ਲੱਭ ਲੈਨੇ ਆ, ਕਿੱਡੀ ਕੁ ਗੱਲ ਆ।
ਉਸ ਬਾਬੇ ਦਾ ਨਾਂ ਪਤਾ ਟਿਕਾਣਾ ਕੋਈ ਪਤਾ ਤੈਨੂੰ?
ਉਹ ਭਤੀਜ ਮੈਨੂੰ ਪਤਾ ਆ, ਪਿੰਡ ਉਹਦਾ ਹੈਗਾ ਚਪੇੜਪੁਰ ਤੇ ਬਾਬੇ ਦਾ ਨਾਂ ਹੈਗਾ ਸੁੰਦਰ ਲਾਲ।
ਲੈ ਹੁਣ ਤਾਂ ਟੈਨਸ਼ਨ ਲੈਣ ਦੀ ਗੱਲ ਹੀ ਨਹੀਂ, ਸਾਰਿਆਂ ਦੇ ਵਿਆਹ ਹੋਣਗੇ। ਵੀਰ ਸਹੁੰ ਖਾ, ਤੇਰਾ ਦਿਲ ਨਹੀਂ ਕਰਦਾ ਵਿਆਹ ਕਰਾਉਣ ਨੂੰ?
ਯਾਰ ਸੱਚ ਦੱਸਾਂ ਨਾ, ਦਿਲ ਤੇ ਮੇਰਾ ਵੀ ਬੜਾ ਕਰਦਾ ਵਿਆਹ ਕਰਾਉਣ ਨੂੰ, ਪਰ ਮੈਂ ਡਰ ਜਾਂਦਾ ਆ, ਕਿਉਂ ਐਵੇਂ ਕਿਸੇ ਦੀ ਧੀ ਭੈਣ ਘਰੇ ਲਿਆ ਕੇ ਮਾਰਨੀ ਆ।
ਉਹ ਜਾਓ ਚੱਲ ਜਾ ਇੱਥੋਂ, ਕਿਉਂ ਸਾਰਿਆਂ ਦੀਆਂ ਫੀਲਿੰਗਾਂ ਜਗਾਈ ਜਾਂਦਾ?
ਮਰੋ ਫੇ ਤੁਸੀਂ ਛੜੇ, ਮੈਂ ਬਾਬਾ ਲੱਭਣ ਲੱਗਾ, ਮੈਂ ਕਰਾਉਣਾ ਵਿਆਹ।
ਉਹ ਜਾ ਤੂੰ ਕੱਢ ਲਾ ਕਸਰਾਂ ਜਿਹੜੀਆਂ ਸਾਡੇ ਕੋਲ ਰਹਿ ਗਈਆਂ।
ਉਹ ਬੱਗੇ ਓਏ, ਉਹ ਲੱਭ ਲਿਆ ਓਏ ਤੇਰੇ ਸੁੰਦਰ ਲਾਲ ਦਾ ਪਿੰਡ।
ਸਹੁੰ ਖਾ।
ਚਪੇੜਪੁਰ ਹੀ ਹੈ ਨਾ?
ਹਾਂ।
ਹੱਕ ਸੁੰਨਗੜ੍ਹ ਦੇ ਲਾਗੇ।
ਸੱਚੀ ਓਏ?
ਉਹ ਮੈਂ ਤਾਂ ਉਹਦੇ ਘਰ ਦਾ ਐਡਰੈਸ ਵੀ ਲੱਭ ਲਿਆ।
ਚੱਲ ਚੱਲੀਏ, ਟਾਈਮ ਨਾ ਖਰਾਬ ਕਰ। ਓਏ ਉਹਦੇ ਬੋਰਡ ਤੇ ਵੀ ਸੁੰਦਰ ਲਾਲ ਹੀ ਲਿਖਿਆ ਵਾ, ਜਵਾਕ ਤੋਂ ਪੁੱਛਦੇ ਆ। ਕਾਕੇ ਇੱਧਰ ਆ, ਆ ਘਰ ਸੁੰਦਰ ਲਾਲ ਦਾ ਹੀ ਆ?
ਹਾਂਜੀ ਦੱਸੋ, ਮੈਂ ਹੀ ਆ ਸੁੰਦਰ ਲਾਲ। ਉਹ ਛੱਡ ਯਾਰ ਮੇਰਾ ਪਜਾਮਾ, ਆ ਕੀ ਕਰੀ ਜਾਂਦਾ?
ਮੈਂ ਨਹੀਂ ਛੱਡਣਾ ਬਾਬਾ ਅੱਜ ਤੇਰਾ ਪਜਾਮਾ।
ਸ਼ਿੰਦੇ ਇਹ ਤਾਂ ਹਲੇ ਜਵਾਕ ਆ।
ਤੈਨੂੰ ਨਹੀਂ ਪਤਾ ਬਾਬਿਆਂ ਦੀ ਮਾਇਆ ਦਾ, ਤੇਰੇ ਬੁੜੇ ਨੂੰ ਸ਼ਰਾਬ ਦੇ ਕੇ ਆਪ ਵੇਲਾ ਹਲੇ ਵੀ ਬੱਚੇ ਦੇ ਰੂਪ ਚ ਤੁਰਿਆ ਫਿਰਦਾ ਈ।
ਮੇਰਾ ਪਜਾਮਾ ਛੱਡ, ਮੈਂ ਥੱਲਿਓ ਦੀ ਵੀ ਨਹੀਂ ਕੁਝ ਪਾਇਆ।
ਬਾਬਾ ਮੈਂ ਉਹਨਾਂ ਚਿਰ ਨਹੀਂ ਛੱਡਣਾ ਜਿੰਨਾ ਚਿਰ ਤੂੰ ਇਹਦੇ ਬੁੜੇ ਨੂੰ ਦਿੱਤੇ ਹੋਏ ਸ਼ਰਾਬ ਨਾ ਵਾਪਸ ਲਏ।
ਉਹ ਬਾਬਾ ਤੂੰ ਮੇਰੇ ਬੁੜੇ ਨੰਦ ਨੂੰ ਨਹੀਂ ਜਾਣਦਾ?
ਉਹ ਯਾਰ ਤੇਰਾ ਪਿਓ ਨੰਦ ਤੈਨੂੰ ਹੀ ਪਤਾ ਹੋਊਗਾ, ਮੈਨੂੰ ਕੀ ਪਤਾ।
ਤੂੰ ਜੋਗੀ ਸੁੰਦਰ ਲਾਲ ਨੀਗਾ?
ਓਏ ਅੱਛਾ, ਤੁਸੀਂ ਉਹ ਬਾਬੇ ਦੀ ਗੱਲ ਕਰਦੇ ਆ?
ਹਾਂ।
ਉਹ ਯਾਰ ਉਹਦੀ ਘਰ ਵਾਲੀ ਤੇ 2 ਸਾਲ ਪਹਿਲਾਂ ਹੀ ਆ ਘਰ ਸਾਨੂੰ ਵੇਚ ਗਈ ਆ, ਉਹ ਹੁਣ ਪਿੰਡ ਰਹਿੰਦੇ ਆ ਕੋਈ ਗੁਲਾਬੀ ਜੇ ਘਰੇ।
ਮੈਂ ਥੱਪੜ ਮਾਰ ਕੇ ਮਣਕਾ ਤੋੜ ਦੇਣਾ ਤੇਰਾ, ਪਹਿਲਾਂ ਨਹੀਂ ਦੱਸ ਸਕਦਾ ਹੈਗਾ। ਉਹ ਚਾ ਰਹਿਣ ਦੇ, ਨਾ ਮਾਰੀ।
ਛੱਡੀ ਸਹੀ 2 ਮਿੰਟ। ਨਹੀਂ ਤੂੰ ਐਡਾ ਵੱਡਾ ਹੋ ਗਿਆ, ਕੱਚਾ ਕੁੱਚਾ ਪਾ ਲਿਆ ਕਰ ਥੱਲੇ ਉਹਦੀ।
ਆ ਜਾ।
ਆਹ ਤੇ ਕਾਂ ਜਿਹਾ ਬੈਠਾ, ਇੱਥੋਂ ਪੁੱਛ।
ਬਈ ਯਾਰ ਸੁੰਦਰ ਲਾਲ ਦੇ ਘਰੇ ਜਾਣਾ ਹੈਗਾ।
ਸਾਰਾ ਗਲੀ 'ਚ ਵੜਦੇ ਪਹਿਲਾ ਘਰ ਉਹਦਾ ਹੀ ਆ।
ਓਕੇ।
ਆਹ ਹੀ ਘਰ ਲੱਗਦਾ ਮੈਨੂੰ।
ਚੱਲ ਆ ਜਾ।
ਉਹਦੇ ਬੁੜਾ ਜਿਹਾ ਵੀ ਪਿਆ ਅੰਦਰ, ਬਾਬਾ ਜੀ ਸਤਿ ਸ੍ਰੀ ਅਕਾਲ।
ਕੌਣ ਆ?
ਬਾਬਾ ਜੀ ਸੁੰਦਰ ਲਾਲ ਨੂੰ ਮਿਲਣਾ ਸੀ।
ਹਾਂ, ਮੈਂ ਹੀ ਆ ਸੁੰਦਰ ਲਾਲ।
ਤੈਨੂੰ ਇਹਦੇ 'ਚ ਕੀ ਸੁੰਦਰ ਲੱਗਣ ਡਿਆ? ਨਾ ਕਿਸੇ ਬੰਨਿਓ ਸੁੰਦਰ ਨਾ ਲਾਲ।
ਉੱਪਰ ਹੈ। ਬਾਬਾ ਜੀ ਜੋਗੀ ਸੁੰਦਰ ਲਾਲ ਨੂੰ ਮਿਲਣਾ ਸੀ।
ਉਹ ਮੈਂ ਹੀ ਆ ਜੋਗੀ ਸੁੰਦਰ ਲਾਲ, ਕੰਮ ਦੱਸੋ।
ਬਾਬਾ ਜੀ ਮੈਂ ਨੰਦ ਦਾ ਮੁੰਡਾ, ਉਹ ਜਿਹਨੂੰ ਤੁਸੀਂ ਸ਼ਰਾਬ ਨਹੀਂ ਦਿੱਤਾ ਸੀ।
ਉਹ ਤੂੰ ਨੰਦ ਦਾ ਗੰਦ ਆ?
ਹਾਂਜੀ।
ਇੱਧਰ ਆ। ਉਹ ਤੇਰੀ ਮਾਂ ਦੀ, ਉਹ ਤੇਰੀ ਭੈਣ ਦੀ, ਉਹ ਤੇਰੇ ਆਂਢੀਆਂ ਗੁਆਂਢੀਆਂ ਦੀ, ਉਹ ਤੇਰੇ ਪੂਰੇ ਖਾਨਦਾਨ ਦੀ, ਉਹ ਤੂੰ ਇਹ ਮਰ ਜਾ, ਉਹ ਤੁਹਾਡਾ ਬੇੜਾ ਗਰਕ ਹੋਏ, ਉਹ ਤੁਹਾਡਾ ਕੱਖ ਨਾ।
ਮਰ ਗਿਆ ਹੀ ਓਏ, ਚੱਲ ਚੱਲੀਏ।
ਚੁੱਪ ਚੁੱਪ ਚੁੱਪ। ਉਹ ਬਾਬਾ ਜੀ ਅਸੀਂ ਉਸੇ ਗੱਲ ਦੀ ਮਾਫੀ ਮੰਗਣ ਆਏ ਆ, ਸਾਡਾ ਸ਼ਰਾਬ ਵਾਪਸ ਲੈ ਲਓ, ਸਾਡਾ ਵਿਆਹ ਹੋ ਜਾਊਗਾ।
ਉਹ ਤੇਰੇ ਪਿਓ ਨੇ ਕੰਜਰ ਨੇ ਮਾਫੀ ਮੰਗਣ ਵਾਲਾ ਕੰਮ ਕੀਤਾ।
ਪਰ ਬਾਬਾ ਜੀ ਕੀਤਾ ਕੀ ਸਾਡੇ ਪਿਓ ਨੇ?
ਉਹ ਤੇਰੀ ਮਾਂ, ਉਹ ਤੇਰੀ ਮਾਂ ਦੇ ਮਰਨ ਤੋਂ ਬਾਅਦ ਆਇਆ ਸੀ ਮੇਰੇ ਕੋਲ ਕੰਜਰ।
ਬਾਬਾ ਫੇਕ ਵਾਲਾ।
ਗੱਲ ਸੁਣ, ਜਵਾਕ ਤੇਰਾ ਛੋਟਾ ਵਾ, ਮੇਰੀ ਮੰਨੇ ਤੇ ਵਿਆਹ ਕਰਵਾ ਲਾ ਦੂਸਰਾ।
ਉਹ ਬਾਬਾ ਮੇਰਾ ਪਹਿਲਾ ਬੜੀ ਮੁਸ਼ਕਲ ਦੇ ਨਾਲ ਆ, ਮੈਨੂੰ ਕੁੜੀ ਕਿਹਨੇ ਦੇਣੀ ਆ? ਉਮਰ ਵੀ ਹੋ ਗਈ ਆ, ਮੇਰੇ ਪੱਲੇ ਕੀ ਰਹਿ ਗਿਆ? ਛੁੰਝਣਾ।
ਜਦੋਂ ਸੱਪ ਸਿੱਧੀ ਬੀਨ ਨਾਲ ਨਾ ਨਿਕਲੇ, ਉਦੋਂ ਮੈਂ ਟੇਢੀ ਬੀਨ ਲੈ ਕੇ ਜਾਂਦਾ ਵਾਂ। ਨਾਲੇ ਸਾਡੇ ਬਜ਼ੁਰਗ ਕਹਿੰਦੇ ਆ ਵੀ ਸਿੱਧੀ ਉਂਗਲ ਨਾਲ ਘਿਓ ਨਾ ਨਿਕਲੇ, ਫਿਰ ਉਂਗਲ ਟੇਢੀ ਕਰਨੀ ਪੈਂਦੀ ਹੈ।
ਇਹ ਗੱਲ ਸਿਆਣਿਆਂ ਨੇ ਨਹੀਂ ਕਹੀ।
ਸਾਡੇ ਬਜ਼ੁਰਗ ਕਿਹੜੇ ਮੂਰਖੀ, ਉਹ ਵੀ ਸਿਆਣੇ ਸੀ।
ਉਹ ਬਾਬਾ ਮੇਰਾ ਵੀ ਫਿਰ ਕੋਈ ਹੱਲ ਕਰ।
ਲਾਗੇ ਆ ਤੈਨੂੰ ਦੱਸਾਂ, ਮੇਰੀ ਮੰਨੇ ਜੇ ਕੋਈ ਦਿਲ ਨੂੰ ਲੱਗਦੀ ਆ ਨਾ, ਭਜਾ ਕੇ ਲੈ ਜਾ।
ਬਾਬਾ ਜਿਹੜੀ ਆਖਰੀ ਗੱਲ ਕਹੀ ਆ ਨਾ ਤੂੰ, ਇਹ ਵਾਕਿਆ ਹੀ ਮੇਰੇ ਮਨ ਨੂੰ ਲੱਗ ਗਈ ਆ।
ਤੂੰ ਇੱਥੇ ਕਰਦੀ ਆ, ਜਾ ਕੇ ਸੱਪਾਂ ਨੂੰ ਦੁੱਧ ਪਿਆ।
ਉਹ ਬਾਬਾ ਰਹਿਣ ਦੇ, ਭਰਜਾਈ ਨੂੰ ਖੜੀ, ਉਹ ਭਰਜਾਈ ਕੋ ਕੋਈ ਸਲਾਹ ਲੈ ਲਾਂਗੇ।
ਮੈਂ ਸਲਾਹ ਦੇਣ ਡਿਆ, ਮੈਂ ਮਾੜੀ ਦੇਣ ਡਿਆ? ਚੱਲ ਇੱਥੋਂ।
ਉਹ ਬਾਬਾ ਮੇਰੇ ਬੁੜੇ ਨੇ ਵਿਆਹ ਹੀ ਕਰਾਇਆ ਸੀ, ਤੂੰ ਸ਼ਰਾਬ ਕਾਹਤੋਂ ਦੇ ਦਿੱਤਾ?
ਤੇ ਹੋਰ ਮੈਂ ਉਹਨੂੰ ਸ਼ਗਨ ਦਿੰਦਾ?
ਮਤਲਬ?
ਉਹਨੇ ਕੰਜਰ ਨੇ ਮੇਰੀ ਘਰ ਵਾਲੀ ਭਜਾ ਕੇ ਉਹਦੇ ਨਾਲ ਵਿਆਹ ਕਰਾ ਲਿਆ ਸੀ।
ਅੱਛਾ, ਤੂੰ ਤਾਂ ਸ਼ਰਾਬ ਦਿੱਤਾ ਸੀ ਇਹਦੇ ਬੁੜੇ ਨੂੰ।
ਓਏ ਆਹ ਸ਼ਰਾਬ ਸ਼ਰੂਬ ਕਾਹਦੇ ਹੁੰਦੇ ਆ? ਮੈਂ ਤੇ ਉਹਦੇ ਘਰ ਗਿਆ ਤੇ ਮੈਨੂੰ ਵੇਖ ਕੇ ਉਹਦੇ ਵੱਲ ਧੱਪ ਚੜ ਗਿਆ ਤੇ ਮੈਂ ਆਵਾ ਤਵਾ ਗੁੱਸੇ 'ਚ ਬੋਲਤਾ ਤੇ ਉਹ ਸ਼ਰਾਬ ਸਮਝ ਬੈਠਾ। ਉਹ ਮੈਂ ਕਿਹੜਾ ਅਸਲੀ ਜੋਗੀ ਹਾਂ।
ਮਤਲਬ ਸ਼ਰਾਬ ਸ਼ਰੂਬ ਕੁਛ ਨਹੀਂ ਹੁੰਦਾ?
ਉਹ ਕੱਖ ਨਹੀਂ ਹੁੰਦਾ।
ਸਾਡੀ ਬੇਬੇ ਸ਼ਰਾਬ ਨਾਲ ਨਹੀਂ ਮਰੀ?
ਓਏ ਉਹਨੇ ਉਦਾਂ ਵੀ ਮਰਨਾ ਸੀ, ਉਹਦੇ ਦਿਲ 'ਚ ਛੇਕ ਸੀ।
ਮਤਲਬ ਮੇਰਾ ਵਿਆਹ ਹੋ ਜਾਊਗਾ ਹੁਣ?
ਓਏ ਹੋ ਜਾਊਗਾ, ਸਾਰੇ ਵਿਆਹੇ ਜਾਣਗੇ।
ਪਰਸ ਤਾਂ ਮੈਂ ਆਪਣਾ ਇੱਥੇ ਭੁੱਲ ਗਈ ਸੀਗੀ।
ਉਹ ਨਿੱਕੀ ਤੂੰ ਇੱਥੇ ਕਰਨ ਡਈ ਆ?
ਉਹ ਤੂੰ ਇਹਨੂੰ ਕਿੱਦਾਂ ਜਾਣਦਾ?
ਉਹ ਬਾਬਾ ਇਹੀ ਕੁੜੀ ਨੂੰ ਤਾਂ ਮੈਂ ਪਿਆਰ ਕਰਦਾ ਸੀ, ਵਿਆਹ ਕਰਾਉਣਾ ਵਾ।
ਉਹ ਤੇਰਾ ਬੇੜਾ ਤਰਜੇ ਤੇਰਾ, ਤੇਰਾ ਇਹਦੇ ਨਾਲ ਵਿਆਹ ਨਹੀਂ ਹੋ ਸਕਦਾ।
ਪਰ ਦੱਸ ਤਾਂ ਸਹੀ ਕਿਉਂ ਨਹੀਂ ਹੋ ਸਕਦਾ?
ਉਹ ਤੈਨੂੰ ਇੱਕ ਵਾਰੀ ਕਹਿਤਾ ਨਾ, ਨਹੀਂ ਹੋ ਸਕਦਾ ਤੇ ਨਹੀਂ ਹੋ ਸਕਦਾ।
ਬਾਬਾ ਅਗਰ ਮੇਰਾ ਨਿੱਕੀ ਕੇ ਸਾਥ ਵਿਆਹ ਨਹੀਂ ਹੋਇਆ ਨਾ, ਮੈਂ ਲਾਸ਼ਾਂ ਦੇ ਢੇਰ ਲਗਾ ਦੂੰਗਾ ਇੱਥੇ।
ਉਹ ਤੇਰੀ ਵੱਡੇ ਸਨੀ ਦਿਓਲ ਦੀ, ਉਹ ਕੰਜਰ ਦਿਆ, ਤੈਨੂੰ ਇੱਕ ਵਾਰੀ ਸਮਝ ਨਹੀਂ ਲੱਗਦੀ, ਨਹੀਂ ਵਿਆਹ ਹੋ ਸਕਦਾ ਤੇ ਨਹੀਂ ਹੋ ਸਕਦਾ।
ਪਰ ਕਿਉਂ ਨਹੀਂ ਹੋ ਸਕਦਾ?
ਓਏ ਇਹ ਤੇਰੀ ਭੈਣ ਲੱਗਦੀ ਆ, ਇਹਦੀ ਤੇ ਤੇਰੀ ਮਾਂ ਇੱਕੋ ਹੀ ਆ।
ਭੈਣ।